ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ 24x7 Punjab. ਸਿਹਤਨਾਮਾ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਗੱਲ ਕਰਦੇ ਹਾਂ ਤਰਬੂਜ ਦੀ। ਤਰਬੂਜ ਨੂੰ ਗੁਣਾਂ ਦੀ ਖਾਣ ਕਿਹਾ ਜਾਂਦਾ ਹੈ। ਗਰਮੀਆਂ ਦੇ ਵਿੱਚ ਵੈਸੇ ਵੀ ਤਰਬੂਜ ਖਾਣ ਨੂੰ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਤਰਬੂਜ ਹੈ ਉਹ ਠੰਡਾ ਹੁੰਦਾ ਹੈ। ਇਸ ਕਰਕੇ ਗਰਮੀਆਂ ਦੇ ਵਿੱਚ ਜੇਕਰ ਗੱਲ ਕਰੀ ਜਾਵੇ ਤਰਬੂਜ ਦੀ, ਤਾਂ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਵੈਸੇ ਵੀ ਸਿਹਤ ਦੇ ਲਈ ਕਹਿੰਦੇ ਨੇ ਕਿ ਫਰੂਟ ਖਾਣੇ ਜ਼ਰੂਰੀ ਹੁੰਦੇ ਨੇ, ਕਿਉਂਕਿ ਜਦੋਂ ਅਸੀਂ ਫਰੂਟ ਖਾਂਦੇ ਹਾਂ, ਇੱਕ ਤਾਂ ਉਸ ਦੇ ਨਾਲ ਸਾਨੂੰ ਭੁੱਖ ਲੱਗਦੀ ਹੈ ਤੇ ਦੂਸਰਾ ਉਹ ਸਾਡੇ ਸਰੀਰ ਦੇ ਲਈ ਵੀ ਬੈਨੀਫਿਟ ਹੁੰਦੇ ਨੇ। ਵੈਸੇ ਵੀ ਡਾਕਟਰਾਂ ਦੀ ਜੇਕਰ ਆਪਾਂ ਸਲਾਹ ਦੀ ਗੱਲ ਕਰੀਏ ਤਾਂ ਡਾਕਟਰ ਵੀ ਕਹਿੰਦੇ ਨੇ ਕਿ ਸਾਨੂੰ ਦੁਪਹਿਰ ਦਾ ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਜਿਹੜੇ ਫਰੂਟਸ ਨੇ ਉਹ ਖਾਣੇ ਚਾਹੀਦੇ ਨੇ। ਜ਼ਰੂਰੀ ਨਹੀਂ ਹੈ ਕਿ ਫਰੂਟ ਕਿਹੜਾ ਆ, ਫਰੂਟ ਕੋਈ ਵੀ ਖਾ ਸਕਦੇ ਆ, ਬਟ ਇੱਕ ਫਰੂਟ ਦੀ ਇੱਕ ਰੂਟੀਨ ਹੁੰਦੀ ਹੈ ਕਿ ਕਿਹੜੇ ਮੌਸਮ ਦੇ ਵਿੱਚ ਕਿਹੜਾ ਫਰੂਟ ਅਸੀਂ ਖਾ ਸਕਦੇ ਹਾਂ। ਤੇ ਉੱਥੇ ਹੀ ਗੱਲ ਕਰ ਰਹੇ ਹਾਂ ਗਰਮੀਆਂ ਦੀ। ਜੇਕਰ ਗਰਮੀਆਂ ਦੀ ਗੱਲ ਕਰੀ ਜਾਵੇ ਤਾਂ ਗਰਮੀਆਂ ਦੇ ਵਿੱਚ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਫਰੂਟ ਹੈ ਨਾ ਉਹ ਗਰਮੀਆਂ ਦੇ ਵਿੱਚ ਖਾਣਾ ਫਾਇਦੇਮੰਦ ਤੇ ਹੁੰਦਾ ਹੀ ਹੈ, ਬਟ ਜੇਕਰ ਤਰਬੂਜ ਦੀ ਗੱਲ ਕਰੀਏ ਤਾਂ ਤਰਬੂਜ ਠੰਡਾ ਹੁੰਦਾ ਹੈ। ਇਸ ਕਰਕੇ ਗਰਮੀਆਂ ਦੇ ਵਿੱਚ ਆਪਾਂ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਦੇ ਹਾਂ। ਤਰਬੂਜ ਖਾਣ ਦਾ ਵੀ ਇੱਕ ਸਹੀ ਤਰੀਕਾ ਤੇ ਸਹੀ ਟਾਈਮ ਹੈ। ਕੀ ਤੁਹਾਨੂੰ ਪਤਾ ਹੈ ਕਿ ਕਿਸ ਟਾਈਮ ਤੇ ਤਰਬੂਜ ਖਾਣਾ ਚਾਹੀਦਾ ਹੈ, ਕਿਸ ਤਰੀਕੇ ਦੇ ਨਾਲ ਤਰਬੂਜ ਨੂੰ ਖਾਣਾ ਚਾਹੀਦਾ ਹੈ? ਖਾਲੀ ਪੇਟ ਤਰਬੂਜ ਖਾਣ ਨਾਲ ਜਾਂ ਫਿਰ ਤਰਬੂਜ ਦਾ ਜੂਸ ਜੇਕਰ ਅਸੀਂ ਖਾਲੀ ਪੇਟ ਖਾਂਦੇ ਹਾਂ ਤਾਂ ਉਹ ਸਾਡੇ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਨਾਸ਼ਤੇ ਦੇ ਵਿੱਚ ਤਰਬੂਜ ਖਾਣਾ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਜੇਕਰ ਗੱਲ ਕਰੀ ਜਾਵੇ ਤਰਬੂਜ ਦੇ ਸਹੀ ਟਾਈਮ ਦੀ, ਤਾਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੇ ਵਿਚਕਾਰ ਦਾ ਜੋ ਸਮਾਂ ਹੁੰਦਾ ਹੈ ਉਸ ਨੂੰ ਤਰਬੂਜ ਖਾਣ ਦਾ ਸਹੀ ਸਮਾਂ ਮੰਨਿਆ ਜਾਂਦਾ ਹੈ। ਵੈਸੇ ਤਾਂ ਆਪਾਂ ਫਰੂਟ ਕਿਸੇ ਵੀ ਸਮੇਂ ਖਾ ਸਕਦੇ ਹਾਂ, ਚਾਹੇ ਤੁਸੀਂ ਸਵੇਰੇ ਖਾਓ, ਦੁਪਹਿਰੇ ਖਾਓ, ਸ਼ਾਮ ਨੂੰ ਖਾਓ ਜਾਂ ਰਾਤ ਨੂੰ ਖਾਓ, ਪਰ ਜੇਕਰ ਆਪਾਂ ਸਵੇਰ ਤੋਂ ਦੁਪਹਿਰ ਦੇ ਵਿਚਕਾਰ ਤਰਬੂਜ ਖਾਂਦੇ ਹਾਂ ਤਾਂ ਉਸ ਦਾ ਸਾਨੂੰ ਕਾਫੀ ਫਾਇਦਾ ਹੁੰਦਾ ਹੈ, ਕਿਉਂਕਿ ਤਰਬੂਜ ਦੇ ਵਿੱਚ ਕਈ ਪੌਸ਼ਟਿਕ ਤੱਤ ਨੇ ਜਿਹੜੇ ਉਹ ਪਾਏ ਜਾਂਦੇ ਨੇ। ਦੁਪਹਿਰ ਦਾ ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਜੇਕਰ ਤੁਸੀਂ ਤਰਬੂਜ ਖਾਂਦੇ ਹੋ ਤਾਂ ਉਸਦੇ ਤੁਹਾਨੂੰ ਕਾਫੀ ਬੈਨੀਫਿਟਸ ਮਿਲ ਸਕਦੇ ਨੇ। ਸੋ ਇਸ ਤਰੀਕੇ ਦੇ ਨਾਲ ਜਿਹੜੀ ਤੁਹਾਡੀ ਸਿਹਤ ਹੈ ਉਹ ਵੀ ਤੰਦਰੁਸਤ ਰਹੇਗੀ ਤੇ ਤੁਹਾਨੂੰ ਕੋਈ ਨੁਕਸਾਨ ਵੀ ਨਹੀਂ ਹੋਏਗਾ। ਸੋ ਇਹ ਸੀ ਅੱਜ ਦਾ ਸਿਹਤਨਾਮਾ। ਤੁਹਾਨੂੰ ਸਾਡੀ ਰਾਏ ਕਿਸ ਤਰੀਕੇ ਦੀ ਲੱਗੀ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ 24x7 Punjab. ਸਿਹਤਨਾਮਾ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਗੱਲ ਕਰਦੇ ਹਾਂ ਤਰਬੂਜ ਦੀ। ਤਰਬੂਜ ਨੂੰ ਗੁਣਾਂ ਦੀ ਖਾਣ ਕਿਹਾ ਜਾਂਦਾ ਹੈ। ਗਰਮੀਆਂ ਦੇ ਵਿੱਚ ਵੈਸੇ ਵੀ ਤਰਬੂਜ ਖਾਣ ਨੂੰ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਤਰਬੂਜ ਹੈ ਉਹ ਠੰਡਾ ਹੁੰਦਾ ਹੈ। ਇਸ ਕਰਕੇ ਗਰਮੀਆਂ ਦੇ ਵਿੱਚ ਜੇਕਰ ਗੱਲ ਕਰੀ ਜਾਵੇ ਤਰਬੂਜ ਦੀ, ਤਾਂ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਵੈਸੇ ਵੀ ਸਿਹਤ ਦੇ ਲਈ ਕਹਿੰਦੇ ਨੇ ਕਿ ਫਰੂਟ ਖਾਣੇ ਜ਼ਰੂਰੀ ਹੁੰਦੇ ਨੇ, ਕਿਉਂਕਿ ਜਦੋਂ ਅਸੀਂ ਫਰੂਟ ਖਾਂਦੇ ਹਾਂ, ਇੱਕ ਤਾਂ ਉਸ ਦੇ ਨਾਲ ਸਾਨੂੰ ਭੁੱਖ ਲੱਗਦੀ ਹੈ ਤੇ ਦੂਸਰਾ ਉਹ ਸਾਡੇ ਸਰੀਰ ਦੇ ਲਈ ਵੀ ਬੈਨੀਫਿਟ ਹੁੰਦੇ ਨੇ। ਵੈਸੇ ਵੀ ਡਾਕਟਰਾਂ ਦੀ ਜੇਕਰ ਆਪਾਂ ਸਲਾਹ ਦੀ ਗੱਲ ਕਰੀਏ ਤਾਂ ਡਾਕਟਰ ਵੀ ਕਹਿੰਦੇ ਨੇ ਕਿ ਸਾਨੂੰ ਦੁਪਹਿਰ ਦਾ ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਜਿਹੜੇ ਫਰੂਟਸ ਨੇ ਉਹ ਖਾਣੇ ਚਾਹੀਦੇ ਨੇ। ਜ਼ਰੂਰੀ ਨਹੀਂ ਹੈ ਕਿ ਫਰੂਟ ਕਿਹੜਾ ਆ, ਫਰੂਟ ਕੋਈ ਵੀ ਖਾ ਸਕਦੇ ਆ, ਬਟ ਇੱਕ ਫਰੂਟ ਦੀ ਇੱਕ ਰੂਟੀਨ ਹੁੰਦੀ ਹੈ ਕਿ ਕਿਹੜੇ ਮੌਸਮ ਦੇ ਵਿੱਚ ਕਿਹੜਾ ਫਰੂਟ ਅਸੀਂ ਖਾ ਸਕਦੇ ਹਾਂ। ਤੇ ਉੱਥੇ ਹੀ ਗੱਲ ਕਰ ਰਹੇ ਹਾਂ ਗਰਮੀਆਂ ਦੀ। ਜੇਕਰ ਗਰਮੀਆਂ ਦੀ ਗੱਲ ਕਰੀ ਜਾਵੇ ਤਾਂ ਗਰਮੀਆਂ ਦੇ ਵਿੱਚ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਫਰੂਟ ਹੈ ਨਾ ਉਹ ਗਰਮੀਆਂ ਦੇ ਵਿੱਚ ਖਾਣਾ ਫਾਇਦੇਮੰਦ ਤੇ ਹੁੰਦਾ ਹੀ ਹੈ, ਬਟ ਜੇਕਰ ਤਰਬੂਜ ਦੀ ਗੱਲ ਕਰੀਏ ਤਾਂ ਤਰਬੂਜ ਠੰਡਾ ਹੁੰਦਾ ਹੈ, ਇਸ ਕਰਕੇ ਗਰਮੀਆਂ ਦੇ ਵਿੱਚ ਆਪਾਂ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਦੇ ਹਾਂ। ਤਰਬੂਜ ਖਾਣ ਦਾ ਵੀ ਇੱਕ ਸਹੀ ਤਰੀਕਾ ਤੇ ਸਹੀ ਟਾਈਮ ਹੈ। ਕੀ ਤੁਹਾਨੂੰ ਪਤਾ ਹੈ ਕਿ ਕਿਸ ਟਾਈਮ ਤੇ ਤਰਬੂਜ ਖਾਣਾ ਚਾਹੀਦਾ ਹੈ ਜਾਂ ਕਿਸ ਤਰੀਕੇ ਦੇ ਨਾਲ ਤਰਬੂਜ ਨੂੰ ਖਾਣਾ ਚਾਹੀਦਾ ਹੈ? ਖਾਲੀ ਪੇਟ ਤਰਬੂਜ ਖਾਣ ਨਾਲ ਜਾਂ ਫਿਰ ਤਰਬੂਜ ਦਾ ਜੂਸ ਜੇਕਰ ਅਸੀਂ ਖਾਲੀ ਪੇਟ ਖਾਂਦੇ ਹਾਂ ਤਾਂ ਉਹ ਸਾਡੇ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਨਾਸ਼ਤੇ ਦੇ ਵਿੱਚ ਤਰਬੂਜ ਖਾਣਾ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਜੇਕਰ ਗੱਲ ਕਰੀ ਜਾਵੇ ਤਰਬੂਜ ਦੇ ਸਹੀ ਟਾਈਮ ਦੀ ਤਾਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੇ ਵਿਚਕਾਰ ਦਾ ਜੋ ਸਮਾਂ ਹੁੰਦਾ ਹੈ ਉਸ ਨੂੰ ਤਰਬੂਜ ਖਾਣ ਦਾ ਸਹੀ ਸਮਾਂ ਮੰਨਿਆ ਜਾਂਦਾ ਹੈ। ਵੈਸੇ ਤਾਂ ਆਪਾਂ ਫਰੂਟ ਕਿਸੇ ਵੀ ਸਮੇਂ ਖਾ ਸਕਦੇ ਹਾਂ, ਚਾਹੇ ਤੁਸੀਂ ਸਵੇਰੇ ਖਾਓ, ਦੁਪਹਿਰੇ ਖਾਓ, ਸ਼ਾਮ ਨੂੰ ਖਾਓ ਜਾਂ ਰਾਤ ਨੂੰ ਖਾਓ, ਪਰ ਜੇਕਰ ਆਪਾਂ ਸਵੇਰ ਤੋਂ ਦੁਪਹਿਰ ਦੇ ਵਿਚਕਾਰ ਤਰਬੂਜ ਖਾਂਦੇ ਹਾਂ ਤਾਂ ਉਸ ਦਾ ਸਾਨੂੰ ਕਾਫੀ ਫਾਇਦਾ ਹੁੰਦਾ ਹੈ, ਕਿਉਂਕਿ ਤਰਬੂਜ ਦੇ ਵਿੱਚ ਕਈ ਪੌਸ਼ਟਿਕ ਤੱਤ ਨੇ ਜਿਹੜੇ ਉਹ ਪਾਏ ਜਾਂਦੇ ਨੇ। ਦੁਪਹਿਰ ਦਾ ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਜੇਕਰ ਤੁਸੀਂ ਤਰਬੂਜ ਖਾਂਦੇ ਹੋ ਤਾਂ ਉਸਦੇ ਤੁਹਾਨੂੰ ਕਾਫੀ ਬੈਨੀਫਿਟਸ ਮਿਲ ਸਕਦੇ ਨੇ। ਸੋ ਇਸ ਤਰੀਕੇ ਦੇ ਨਾਲ ਜਿਹੜੀ ਤੁਹਾਡੀ ਸਿਹਤ ਹੈ ਉਹ ਵੀ ਤੰਦਰੁਸਤ ਰਹੇਗੀ ਤੇ ਤੁਹਾਨੂੰ ਕੋਈ ਨੁਕਸਾਨ ਵੀ ਨਹੀਂ ਹੋਏਗਾ। ਸੋ ਇਹ ਸੀ ਅੱਜ ਦਾ ਸਿਹਤਨਾਮਾ। ਤੁਹਾਨੂੰ ਸਾਡੀ ਰਾਏ ਕਿਸ ਤਰੀਕੇ ਦੀ ਲੱਗੀ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।